ਰੋਡ ਆ ਜੰਡਿਆਲਾ-ਵੈਰੋਵਾਲ ਰੋਡ, ਇਹ ਕੋਈ ਸਾਢੇ ਕੁ ਪੰਜ ਕਿਲੋਮੀਟਰ ਦਾ ਜਿਹੜਾ ਸਟ੍ਰੈਚ ਸੀਗਾ ਇਹਦੇ ਵਿੱਚ, ਉਹ ਬੜੇ ਲੰਬੇ ਸਮੇਂ ਤੋਂ ਬੁਰੀ ਤਰ੍ਹਾਂ ਅ, ਟੁੱਟਿਆ ਹੋਇਆ ਸੀਗਾ। ਮੇਰਾ ਵੀ ਆਮ ਤੌਰ ਤੇ ਇੱਧਰ ਆਉਣਾ ਜਾਣਾ ਲੱਗਾ ਹੀ ਰਹਿੰਦਾ, ਸੋ ਮੈਂ ਬੜਾ ਅ, ਇਹ ਦੇਖ ਕੇ ਅ, ਦੁੱਖ ਹੁੰਦਾ ਸੀਗਾ ਮਨ ਨੂੰ। ਤੇ ਸਾਡੇ ਮਾਨਯੋਗ ਐਮਐਲਏ ਸਾਹਿਬ ਸਰਦਾਰ ਦਲਬੀਰ ਸਿੰਘ ਜੀ ਟੌਂਗ ਸਾਹਿਬ, ਇਹਨਾਂ ਨੇ ਇਹ ਕਾਫੀ ਕੋਸ਼ਿਸ਼ ਕੀਤੀ ਕਿ ਆਪਾਂ ਇਹਨੂੰ ਮਜ਼ਬੂਤੀ ਵਾਲਾ ਸਾਢੇ ਪੰਜ ਕਿਲੋਮੀਟਰ ਦਾ ਏਰੀਆ ਬਣਾਈਏ, ਕਿਉਂਕਿ ਬਾਰ-ਬਾਰ ਟੁੱਟਦਾ। ਔਰ ਅਸੀਂ ਇਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਅ, ਧਿਆਨ ਦਿੱਤਾ ਔਰ ਤਿੰਨ ਕਰੋੜ ਤੇ ਸੈਂਤੀ ਲੱਖ ਰੁਪਇਆ ਜਿਹੜਾ ਇਸ ਰੋਡ ਵਾਸਤੇ ਮਨਜ਼ੂਰ ਕੀਤਾ। ਅਠਾਰਾਂ ਫੁੱਟ ਰੋਡ ਆ, ਆ ਥੋੜੇ ਸਮੇਂ ਦੇ ਵਿੱਚ ਬਣ ਕੇ ਜਿਹੜੀ ਆ ਇਹ ਤਿਆਰ ਹੋ ਜੂਗੀ, ਕਿਉਂਕਿ ਇੱਥੇ ਸਾਡੇ ਧਾਰਮਿਕ ਸਥਾਨ ਨੂੰ ਇਹ ਜਗ੍ਹਾ ਜਾਂਦੀ ਆ। ਖਡੂਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਵਾਸਤੇ ਕਾਫੀ ਸੰਗਤ ਜਿਹੜੀ ਆ ਉਹ ਦੂਰੋਂ ਦੂਰੋਂ ਆਉਂਦੀ ਆ। ਸੋ ਬੜਾ ਅ, ਦੁੱਖ ਲੱਗਦਾ ਸੀਗਾ ਜਦੋਂ ਇਹ ਰੋਡ ਤੇ ਉੱਤੋਂ ਸੰਗਤ ਜਾਂਦੀ ਸੀਗੀ, ਬੜਾ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਕਈ ਇੱਥੇ ਐਕਸੀਡੈਂਟ ਹੋਏ, ਮ- ਮਾਲੀ ਨੁਕਸਾਨ ਬੜਾ ਹੋਇਆ ਇਸ ਰੋਡ ਦੇ ਉੱਤੇ। ਸੋ ਅਸੀਂ ਇਹਦਾ ਅ, ਜਿਹੜਾ ਅੱਜ ਉਦਘਾਟਨ ਕੀਤਾ ਹੈ, ਬਹੁਤ ਜਲਦ ਇਹਨੂੰ ਕੰਪਲੀਟ ਕਰਕੇ ਤੇ ਲੋਕਾਂ ਨੂੰ ਸਮਰਪਿਤ ਕਰ ਦਿਆਂਗੇ। ਇੱਕ ਖਾਸ ਗੱਲ ਇਹਦੇ ਵਿੱਚ ਹੋਰ ਅਸੀਂ ਇਸ ਵਾਰ ਕੀਤੀ ਆ ਕਿ ਇਹਦੇ ਆਲੇ ਦੁਆਲੇ ਟਾਈਲਾਂ ਲਾਉਣ ਦੀ ਜਿਹੜੀ ਆ ਉਹ ਵੀ ਪ੍ਰੋਵੀਜ਼ਨ ਕੀਤੀ ਹੋਈ ਆ, ਔਰ ਨਾਲ ਜਿਹੜਾ ਵੀ ਕੰਟਰੈਕਟਰ ਇਹਨੂੰ ਬਣਾਏਗਾ, ਅਸੀਂ ਉਹਦੀ ਨਾਲ ਹੀ ਜ਼ਿੰਮੇਵਾਰੀ ਫਿਕਸ ਕਰ ਦਿੱਤੀ ਆ ਕਿ ਪੰਜ ਸਾਲ ਵਾਸਤੇ ਉਹ ਮੇਨਟੇਨ ਵੀ ਇਹਨੂੰ ਉਹੀ ਕਰੇਗਾ। ਜੇ ਕਿਤੇ ਵੀ ਕੋਈ ਕੁਤਾਹੀ ਆਉਂਦੀ ਆ ਤੇ ਕੰਟਰੈਕਟਰ ਦੀ ਜ਼ਿੰਮੇਵਾਰੀ ਹੋਏਗੀ ਕਿ ਪੰਜ ਸਾਲ ਤੱਕ ਉਹ ਇਹਨੂੰ ਮੇਨਟੇਨ ਕਰੇ। ਇਹਦੇ ਨਾਲ ਅ, ਦੋ ਫਾਇਦੇ ਸਾਨੂੰ ਹੋਣਗੇ। ਇੱਕ ਤਾਂ ਜਦੋਂ ਬਣਨੀ ਆ ਸੜਕ, ਉਦੋਂ ਵੀ ਪੂਰੀ ਮਜ਼ਬੂਤੀ ਦੇ ਨਾਲ ਉਹ ਕੰਟਰੈਕਟਰ ਬਣਾਏਗਾ, ਕਿਉਂਕਿ ਸਮਝੇਗਾ ਕਿ ਨਹੀਂ ਤੇ ਮੇਰੀ ਜ਼ਿੰਮੇਵਾਰੀ ਪੰਜ ਸਾਲ ਹੈਗੀ ਆ, ਔਰ ਦੂਸਰਾ ਇਹ ਲੰਬਾ ਸਮਾਂ ਰੋਡ ਜਿਹੜੀ ਆ ਉਹ ਚੱਲ ਪਾਏਗੀ।
ਮੈਂ ਧੰਨਵਾਦ ਕਰਦਾ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਦੂਜਾ ਧੰਨਵਾਦ ਕਰਦੇ ਹਾਂ ਸਾਡੇ ਅ, ਜਿਹੜੇ ਮਿਨਿਸਟਰ ਸਾਹਿਬ ਨੇ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ, ਜਿਨ੍ਹਾਂ ਨੇ ਦੋ ਹਜ਼ਾਰ ਚਾਰ ਤੋਂ ਲੈ ਕੇ ਇਹ ਸੜਕ ਟੁੱਟੀ ਸੀਗੀ, ਅੱਜ ਉਹਦਾ ਉਦਘਾਟਨ ਮੌਕੇ ਪਹੁੰਚੇ। ਅਸੀਂ ਉਹਨਾਂ ਨੂੰ ਜੀਓ ਆਇਆਂ ਵੀ ਆਖਦੇ ਹਾਂ, ਧੰਨਵਾਦ ਵੀ ਕਰਦੇ ਹਾਂ ਆਪਣੇ ਇਲਾਕੇ ਵੱਲੋਂ। ਤੇ ਜਿਹੜਾ ਇਹ ਵੈਰੋਵਾਲ ਬੱਸ ਸਟੈਂਡ ਹੈ, ਇਹ ਬਹੁਤ ਪੁਰਾਣਾ ਨਾਮ ਨਾਮਾਂ ਦੇ ਵਿੱਚ ਇੱਕ ਬੱਸ ਸਟੈਂਡ ਹੈ, ਜਿੱਥੋਂ ਦਸ ਤੋਂ ਪੰਦਰਾਂ ਰੂਟ ਬੱਸਾਂ ਦੇ ਚੱਲਦੇ ਆ। ਪਰ ਇਹ ਸੜਕ ਦੀ ਜਿਹੜੀ ਆਵਾਜ਼ ਆ, ਕਿਸੇ ਨੇ ਚੁੱਕੀ ਨਹੀਂ, ਕਿਸੇ ਨੇ ਇਹ ਸੜਕ ਦਾ ਹਾਲ ਨਹੀਂ ਜਾਣਿਆ। ਲ- ਇਹ ਜਿਹੜੇ ਮੋੜ ਦੇ ਨਾਲ ਨਾਲ ਪਿੰਡ ਲੱਗਦੇ ਨਾਗੋਕੇ, ਵੈਰੋਵਾਲ, ਇਹ ਪਿੰਡਾਂ ਦੇ ਬੜੇ ਪਰੇਸ਼ਾਨ ਸੀਗੇ। ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਜੋ ਅ, ਦ- ਕਿਹਾ ਸੀ, ਜਦੋਂ ਸਵਾਲ ਰੱਖਿਆ ਸੀ ਦਾ ਵਿਧਾਨ ਸਭਾ ਦੇ ਵਿੱਚ, ਤੇ ਉਹਨਾਂ ਨੇ ਪਹਿਲ ਦੇ ਆਧਾਰ ਤੇ ਈਟੀਓ ਸਾਹਿਬ ਦੀ ਜ਼ਿੰਮੇਵਾਰੀ ਲਾਈ ਸੀ ਕਿ ਇਹ ਸੜਕ ਨੂੰ ਆਪ ਜ਼ਿੰਮੇਵਾਰੀ ਦੇ ਨਾਲ ਤੁਸੀਂ ਕਵਰ ਕਰਨਾ ਹੈ। ਤੇ ਈਟੀਓ ਸਾਹਿਬ ਨੇ ਮਾਨ ਸਾਹਿਬ ਦੇ ਅਗਵਾਈ ਦੇ ਵਿੱਚ ਜਿਵੇਂ ਅ, ਫੁੱਲ ਚੜਾਏ ਨੇ ਉਹਨਾਂ ਦੀਆਂ ਗੱਲਾਂ ਤੇ, ਤੇ ਸਾਨੂੰ ਅੱਜ ਉਦਘਾਟਨ ਹੋਇਆ। ਮੈਂ ਈਟੀਓ ਸਾਹਿਬ ਨੂੰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਇਲਾਕੇ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ, ਡਿਪਾਰਟਮੈਂਟ ਨੂੰ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ, ਬੜੀ ਸੰਜੀਦਗੀ ਨਾਲ ਇਸ ਰੋਡ ਨੂੰ ਲੈ ਕੇ ਐਕਸੀਅਨ ਸਾਹਿਬ, ਐਸਈ ਸਾਹਿਬ, ਸਾਰਾ ਡਿਪਾਰਟਮੈਂਟ ਸਾਡਾ ਇੱਥੇ ਹਾਜ਼ਰ ਹੈ ਤੇ ਧੰਨਵਾਦ ਹੈ, ਧੰਨਵਾਦ ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਦਾ ਜਿਨ੍ਹਾਂ ਨੇ ਨਾਲ ਸਾਥ ਦਿੱਤਾ। ਤੇ ਮੈਂ ਨਾਲ ਬੇਨਤੀ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਸ ਰੋਡ ਬਣ ਕੇ ਤਿਆਰ ਹੋ ਜਾਂਦੀ ਹੈ, ਇਹਨੂੰ ਜਿੱਥੇ ਡਿਪਾਰਟਮੈਂਟ, ਠੇਕੇਦਾਰ, ਜਿੱਥੇ ਮਹਿਕਮੇ ਦੀ ਜ਼ਿੰਮੇਵਾਰੀ ਹੈ, ਉੱਥੇ ਸਾਡੀ ਵੀ ਨਾਲ ਦੀ ਨਾਲ ਜ਼ਿੰਮੇਵਾਰੀ ਬਣਦੀ ਹੈ ਕਿ ਨਾਲ ਦੇ ਜ਼ਮੀਨਾਂ ਦਾ ਜਿਹੜਾ ਵਾਲੇ ਆਪਣੇ ਉਹਨੂੰ ਟੁੱਟਣ ਦੀ, ਉਹਨੂੰ ਤੋੜਨ ਦੀ ਜਿਹੜੀ ਆ ਨਾਲ ਕੋਸ਼ਿਸ਼ ਨਾ ਕਰਨ। ਤੇ।